ਅੰਦਾਜ਼ਾ ਹੈਗਾ ਵੀ ਕੋਈ 60 ਤੋਂ 70 ਮਣ ਦੇ ਲਗਭਗ ਆਪਣੇ 1.5 ਕਿੱਲੇ ਦੇ ਵਿੱਚੋਂ ਇਹ ਜਿਹੜੀ ਕਣਕ ਆ ਉਹ ਨਿਕਲੂਗੀ। ਹੋ ਗਈ ਆ ਜੀ ਤੇ ਵੱਢ ਵੀ ਲਈ ਆ। ਤੁਹਾਨੂੰ ਕਣਕ ਦਿਖਾ ਦਈਏ ਜੀ, ਬਹੁਤ ਮੋਟੀ ਕਣਕ ਨਿਕਲੀ ਆ ਜੀ। ਕੋਈ ਯੂਰੀਆ ਨਹੀਂ, ਕੋਈ ਡੀਏਪੀ ਨਹੀਂ, ਕੋਈ ਇਹਦੇ ਤੇ ਸਪਰੇਅ ਨਹੀਂ। ਮਸ਼ੀਨ ਮਾਲਕ ਹੁੰਦੇ ਆ, ਉਹ ਛਾਵੇਂ ਖੜ੍ਹ ਕੇ ਤੁਹਾਨੂੰ ਕੋਈ ਇਸ਼ਾਰੇ ਜਿਹੇ ਕਾਹਦੇ ਕਰਦੇ ਆ ਵੀ ਮਸ਼ੀਨ ਚੱਲਦੀ ਸਹੀ ਹੁੰਦੀ ਆ, ਤੁਸੀਂ ਆਪਦੀ ਨਿਗਾਹ ਨਾਲ ਚਲਾਉਂਦੇ ਹੋ, ਇਸ਼ਾਰੇ ਤੁਹਾਨੂੰ ਕਾਹਦੇ ਕਰਦੇ ਆ ਜੀ?
ਹਾਂਜੀ।
ਮਾਲਕ ਹੁੰਦੇ ਆ, ਉਹ ਦੂਰੋਂ ਖੜ੍ਹੇ ਜਾਂ ਤਾਂ ਐਂ ਕਫ ਜਿਹਾ ਚੜ੍ਹਾਉਣ ਲੱਗ ਪੈਂਦੇ ਆ, ਜਾਂ ਐਂ ਪੱਗ ਜਿਹੀ ਬੰਨ੍ਹੀ ਹੋਵੇ ਤਾਂ ਪੱਗ ਨੂੰ ਐਂ ਕਰਦੇ ਆ, ਜਾਂ ਕਾਲਰ ਐਂ ਜੇ ਕਰਦੇ, ਜਾਂ ਗੋਦਾਮ ਖੋਲ੍ਹਣ ਲੱਗ ਜਾਂਦੇ ਆ।
ਹਾਂਜੀ ਹਾਂਜੀ।
ਵੀ ਉਹਦਾ ਕਾਰਨ ਤਾਂ ਕੋਈ ਹੋਊਗਾ ਜਾਂ ਚੱਕਰ ਆ, ਹੋ ਸਕਦਾ।
ਹੋ ਸਕਦਾ ਜੀ, ਪਰ ਮੇਰੇ ਨਹੀਂ ਨਹੀਂ, ਮੇਰੇ ਮਾਲਕ ਨਹੀਂ ਆਂਹਦੇ ਜੀ ਇਹ ਗੱਲ।
ਤੇਰੇ ਮਾਲਕ ਨਹੀਂ ਆਂਹਦੇ ਆ।
ਹਾਂਜੀ ਹਾਂਜੀ।
ਨਹੀਂ, ਮੈਂ ਵੇਖੇ ਆ ਵੀ ਉਹ ਕਈ ਵਾਰੀ ਹੁੰਦਾ ਵੀ।
ਹਾਂਜੀ।
ਕਣਕ ਬਾਈ ਜੀ ਆਪਾਂ ਤੁਹਾਨੂੰ ਦਿਖਾ ਦਈਏ, ਬੜੀ ਮੋਟੀ ਕਣਕ ਨਿਕਲੀ ਆ, ਬਹੁਤ ਵਧੀਆ ਵੈਰਾਈਟੀ 826 ਦੀ। ਹਾਂਜੀ ਕਿਸਾਨ ਵੀਰੋ, ਆਪਾਂ ਜਿਹੜੀ 2 ਨਵੰਬਰ ਨੂੰ 826 ਦੀ ਵੈਰਾਈਟੀ ਬੀਜੀ ਸੀ Organic ਜਮਾਂ, ਅੱਜ ਉਹਦੀ ਵਢਾਈ ਸ਼ੁਰੂ ਹੋ ਗਈ ਆ ਜੀ ਤੇ ਵੱਢ ਵੀ ਲਈ ਆ। ਤੁਹਾਨੂੰ ਕਣਕ ਦਿਖਾ ਦਈਏ ਜੀ, ਬਹੁਤ ਮੋਟੀ ਕਣਕ ਨਿਕਲੀ ਆ ਜੀ। ਕੋਈ ਯੂਰੀਆ ਨਹੀਂ, ਕੋਈ ਡੀਏਪੀ ਨਹੀਂ, ਕੋਈ ਇਹਦੇ ਤੇ ਸਪਰੇਅ ਨਹੀਂ। ਸਿਰਫ ਇੱਕ 13-0-45 ਦੀ ਆਪਾਂ ਸਪਰੇਅ ਇਹਨੂੰ ਕੀਤੀ ਸੀ ਤੇ ਬਾਇਓ ਵਾਲੀ ਖਾਦ ਆ ਜਿਹੜੀ ਬਰਨਾਲੇ ਵਾਲਿਆਂ ਦੀ, ਉਹ ਇਹਨੂੰ ਆਪਾਂ ਪਾਈ ਸੀ ਤੇ ਬੜੀ ਵਧੀਆ ਵੈਰਾਈਟੀ ਨਿਕਲੀ ਆ ਜੀ ਖਾਣ ਵਾਸਤੇ। ਬਾਕੀ ਝਾੜ ਤਾਂ ਜਿਹੜੀ Organic ਕਣਕ ਦਾ ਹੁੰਦਾ ਉਹ ਘੱਟ ਹੀ ਨਿਕਲਦਾ ਜੀ। ਅੰਦਾਜ਼ਾ ਹੈਗਾ ਵੀ ਕੋਈ 60 ਤੋਂ 70 ਮਣ ਦੇ ਲਗਭਗ ਆਪਣੇ 1.5 ਕਿੱਲੇ ਦੇ ਵਿੱਚੋਂ ਇਹ ਜਿਹੜੀ ਕਣਕ ਆ ਉਹ ਨਿਕਲੂਗੀ। ਤੇ ਖਾਣ ਵਾਸਤੇ ਆਪਾਂ ਆਪਦੀ ਸਪੈਸ਼ਲ ਬੀਜੀ ਸੀ ਤੇ ਨਾਲ ਆਪਣੇ ਜੀ ਡਰਾਈਵਰ ਸਾਹਿਬ ਆ ਮਸ਼ੀਨ ਦੇ, ਜਿਹੜੇ ਲਗਾਤਾਰ ਆਪਣੇ ਨਾਲ ਕੋਈ 25-30 ਸਾਲ ਤੋਂ ਜਿਹੜੀ ਇਹ ਇੱਥੇ ਆਪਣੀ ਕਣਕ ਝੋਨਾ ਵੱਢਦੇ ਆ, ਤੇ ਉਹਨਾਂ ਨਾਲ ਅੱਜ ਕਰਾਂਗੇ ਗੱਲਬਾਤ ਵੀ ਤੁਹਾਨੂੰ ਕਣਕ ਕਿਵੇਂ ਲੱਗੀ ਜੀ। ਹਾਂਜੀ ਲਾਲਾ ਜੀ, ਕਿਵੇਂ ਕਣਕ ਤੁਹਾਨੂੰ ਕਿਵੇਂ ਲੱਗੀ ਖਾਣ ਵਾਲੀ Organic ਆਪਣੀ?
ਕਣਕ ਬਹੁਤ ਵਧੀਆ ਜੀ।
ਬਹੁਤ ਵਧੀਆ ਨਿਕਲੀ।
ਹਾਂਜੀ ਹਾਂਜੀ।
ਇਹ ਬਿਨਾਂ ਰੇਹ ਤੋਂ ਤੇ ਬਿਨਾਂ ਸਪਰੇਅ ਤੋਂ ਆ ਜੀ।
ਹਾਂਜੀ।
ਤੇ ਇੱਕ ਲਾਲਾ ਜੀ, ਤੁਹਾਨੂੰ ਜਿਹੜੇ ਆਪਣੇ ਮਸ਼ੀਨ ਮਾਲਕ ਹੁੰਦੇ ਆ, ਉਹ ਛਾਵੇਂ ਖੜ੍ਹ ਕੇ ਤੁਹਾਨੂੰ ਕੋਈ ਇਸ਼ਾਰੇ ਜਿਹੇ ਕਾਹਦੇ ਕਰਦੇ ਆ ਵੀ ਮਸ਼ੀਨ ਚੱਲਦੀ ਸਹੀ ਹੁੰਦੀ ਆ, ਤੁਸੀਂ ਆਪਦੀ ਨਿਗਾਹ ਨਾਲ ਚਲਾਉਂਦੇ ਹੋ, ਇਸ਼ਾਰੇ ਤੁਹਾਨੂੰ ਕਾਹਦੇ ਕਰਦੇ ਆ ਜੀ?
ਹਾਂਜੀ। ਹਾਂਜੀ। ਉਹ ਐ ਮੇਰੇ ਮਾਲਕ ਨਹੀਂ ਜੀ ਇਹ ਗੱਲ ਕਰਦੇ ਗੇ, ਨਾ ਹੀ ਉਹ ਰਹਿੰਦੇ ਆ ਜੀ ਨਾਲ।
ਅੱਛਾ, ਨਹੀਂ ਮੈਂ ਕਈ ਵੇਖੇ ਆ ਜਿਹੜੇ ਮਸ਼ੀਨ ਮਾਲਕ ਹੁੰਦੇ ਆ, ਉਹ ਦੂਰੋਂ ਖੜ੍ਹੇ ਜਾਂ ਤਾਂ ਐਂ ਕਫ ਜਿਹਾ ਚੜ੍ਹਾਉਣ ਲੱਗ ਪੈਂਦੇ ਆ, ਜਾਂ ਐਂ ਪੱਗ ਜਿਹੀ ਬੰਨ੍ਹੀ ਹੋਵੇ ਤਾਂ ਪੱਗ ਨੂੰ ਐਂ ਕਰਦੇ ਆ, ਜਾਂ ਕਾਲਰ ਐਂ ਜੇ ਕਰਦੇ, ਜਾਂ ਗੋਦਾਮ ਖੋਲ੍ਹਣ ਲੱਗ ਜਾਂਦੇ ਆ।
ਹਾਂ। ਹਾਂਜੀ ਹਾਂਜੀ।
ਵੀ ਉਹਦਾ ਕਾਰਨ ਤਾਂ ਕੋਈ ਹੋਊਗਾ, ਕੋਈ ਗੇਅਰ ਗੂਰ ਵੱਡਾ ਲਾਉਣ ਦਾ ਜਾਂ ਚੱਕਰ ਆ, ਹੋ ਸਕਦਾ।
ਉਹ ਜੀ ਹੋ ਸਕਦਾ ਜੀ, ਪਰ ਮੇਰੇ ਨਹੀਂ ਨਹੀਂ, ਮੇਰੇ ਮਾਲਕ ਨਹੀਂ ਆਂਹਦੇ ਜੀ ਇਹ ਗੱਲ।
ਤੇਰੇ ਮਾਲਕ ਨਹੀਂ ਆਂਹਦੇ ਆ।
ਹਾਂਜੀ ਹਾਂਜੀ।
ਨਹੀਂ, ਮੈਂ ਵੇਖੇ ਆ ਵੀ ਉਹ ਕਈ ਵਾਰੀ ਹੁੰਦਾ ਵੀ ਐਂ ਜਾਂ ਕੰਨ ਜਿਹਾ ਖੁਰਕਣ ਲੱਗ ਜਾਂਦੇ, ਜਾਂ ਵੱਖੀ ਜਿਹੀ ਖੁਰਕਣਦੇ ਆ, ਜਾਂ ਐਂ ਆਹ ਜਿਵੇਂ ਹੁੰਦਾ ਐਂ ਕਰਨ ਲੱਗ ਜਾਂਦੇ, ਵੀ ਇਸ਼ਾਰਾ ਕਰਦੇ ਹੋਣਗੇ ਡਰਾਈਵਰ ਨੂੰ ਵੀ ਗੇਅਰ ਗੂਰ ਮਾੜਾ ਜਿਹਾ ਵੱਡਾ ਠੋਕਦੇ ਨਿਕਲ ਜੇ ਵਿੱਚ ਦੀ, ਹਨਾ।
ਹਾਂਜੀ। ਹਾਂਜੀ ਹਾਂਜੀ। ਨਹੀਂ ਨਹੀਂ। ਨਹੀਂ ਨਹੀਂ।
ਯਾਰ ਐਂ ਨਾ ਕਰਿਆ ਕਰੋ।
ਨਹੀਂ ਜੀ, ਮੇਰੇ ਮਾਲਕ ਨਹੀਂ ਇਹ।
ਹੋਰ ਡਰਾਈਵਰਾਂ ਨੂੰ ਵੀ ਯਾਰ ਐਂ ਕਹੀਂ ਵੀ ਇਹੋ ਜਿਹਾ ਕੰਮ ਨਾ ਕਰਿਆ ਕਰੋ।
ਹਾਂਜੀ।
ਜ਼ਿਮੀਂਦਾਰ ਭਰਾ ਜਿਹੜਾ 6-7 ਮਹੀਨਿਆਂ ਦੀ ਇਹ ਫਸਲ ਹੁੰਦੀ ਆ ਤੇ ਬੜੇ ਪਿਆਰ ਨਾਲ ਵੱਢਿਆ ਕਰੋ। ਪਰ ਤੇਰੀ ਤਾਂ ਹਜੇ ਤਾਈਂ ਮੈਨੂੰ ਪਤਾ ਵੀ ਨਹੀਂ ਕੋਈ ਦਿੱਕਤ ਆਈ। ਮੈਂ ਹੋਰ ਜਿਹੜੇ ਮਾਲਕ ਮਸ਼ੀਨਾਂ ਦੇ ਉਹ ਵੇਖਦਾ ਹੁੰਦਾ ਵੀ ਉਹਨਾਂ ਨੂੰ ਇਹ ਸਮੱਸਿਆ ਜੀ ਆਉਂਦੀ ਲੱਗਦੀ ਹੈ ਵਿੱਚ ਵਿੱਚ। ਤਾਂ ਕਿਸਾਨ ਵੀਰੋ, ਜਿੰਨੇ ਵੀ ਕਿਸਾਨ ਵੀਰ ਆਪਣੇ ਪੇਜ ਨਾਲ ਜੁੜੇ ਆ ਵੀ ਕਣਕ ਦੀ ਵਾਢੀ ਆ, ਤੇ ਥੋੜਾ ਜਿਹਾ ਬਾਈ ਜੀ ਧਿਆਨ ਜ਼ਰੂਰ ਰੱਖਿਆ ਕਰੋ। ਕਈ ਵਾਰੀ ਹੁੰਦਾ ਵੀ ਕਣਕ ਡਿੱਗੀ ਹੁੰਦੀ ਆ ਜਾਂ ਖੜੀ ਹੁੰਦੀ ਆ, ਤਾਂ ਤੁਸੀਂ ਕਣਕ ਦੇ ਆਪਾਂ ਵਢਾਉਣੀ ਹੁੰਦੀ ਆ ਤਾਂ ਥੋੜ੍ਹੀ ਨਿਗਾਹ ਜ਼ਰੂਰ ਰੱਖਿਆ ਕਰੋ ਮਸ਼ੀਨ ਮਾਲਕ ਤੇ ਵੀ ਤੇ ਡਰਾਈਵਰ ਭਰਾ ਤੇ ਵੀ ਆਪਾਂ ਕਹਾਂਗੇ। ਹੁਣ ਕਈਆਂ ਭਰਾਵਾਂ ਨੂੰ ਹੋ ਸਕਦਾ ਮੇਰੀ ਗੱਲ ਦਾ ਗੁੱਸਾ ਵੀ ਲੱਗੇ ਯਾਰ ਵੀ ਸਾਡੀ ਬੇਇੱਜ਼ਤੀ ਜੀ ਕਰਤੀ। ਨਹੀਂ, ਬੇਇੱਜ਼ਤੀ ਵਾਲੀ ਗੱਲ ਨਹੀਂ, ਇਹ ਤਾਂ ਇੱਕ ਦੱਸਣਾ ਜ਼ਰੂਰੀ ਹੁੰਦਾ ਵੀ ਥੋੜ੍ਹੀ ਜਿਹੀ ਨਿਗਾਹ ਜ਼ਰੂਰੀ ਚਾਹੀਦੀ ਆ, ਕਣਕ ਪਿੱਛੇ ਨਾ ਆਵੇ, ਟੋਟਾ ਨਾ ਆਵੇ।
ਹਾਂਜੀ।
ਆਪਦਾ ਸਪੈਕਾਂ ਜਿਵੇਂ ਆਪਾਂ ਕਹਿ ਦਿੰਦੇ ਡਰਮ ਡਰੁਮ ਬਦਲਿਆ ਹੋਇਆ ਸਹੀ ਲੱਗ ਜਾਂਦੀਆਂ, ਕਈਆਂ ਮਸ਼ੀਨਾਂ ਤੋਂ ਲੱਗੀਆਂ। ਤੇ ਕਣਕ ਬਾਈ ਜੀ ਆਪਾਂ ਤੁਹਾਨੂੰ ਦਿਖਾ ਦਈਏ, ਬੜੀ ਮੋਟੀ ਕਣਕ ਨਿਕਲੀ ਆ, ਬਹੁਤ ਵਧੀਆ ਵੈਰਾਈਟੀ 826 ਦੀ, ਜਮਾਂ Organic ਕਣਕ ਆ ਬਾਈ। ਖਾਣ ਵਾਸਤੇ ਆਪਾਂ ਰੱਖੀ ਆ ਵੀ ਆਪਦੇ ਵਾਸਤੇ ਬੀਜੀ ਸੀ। ਤੇ ਠੀਕ ਆ ਜੀ ਲਾਲਾ ਜੀ, ਧੰਨਵਾਦ ਤੁਹਾਡਾ।
ਚੱਲ ਠੀਕ ਹੈ ਜੀ।
ਸਾਡੀ ਜਿਹੜੀ 1.5 ਕਿੱਲਾ ਤੁਸੀਂ Organic ਵੱਢੀ, ਪੂਰੀ ਸਾਫ਼ ਕਰਕੇ ਮਸ਼ੀਨ ਆਪਾਂ ਵਢਵਾਈ ਸੀ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ।